ਜਗ ਨਿਰਚਾਲਿਆ ਦੇਵਾ ਜੀ, ਤੇ ਕੌਣ ਕੌਣ ਜੱਗ ਵਿੱਚ ਆ ਤਾਰੋ ਮਈਆ। ਤੇਰਾ ਕਿਣ ਕਿਣ ਜਗ
ਚਾਲਿਆ ਕਰੋ ਜੀ,
ਕੌਣ ਕੌਣ ਜੱਗ ਵਿੱਚ ਆ
ਤਾਰੋ ਮਈਆ। ਚਾਲਿਆ ਦੇਵਾ ਜੀ, ਲੋ ਮਈਆ।
ਤੇਰਾ ਕਿਣ ਕਿਣ ਮਾਂ, ਤੇਰਾ ਕਿਣ ਕਿਣ ਜਗ ਨਿਰਚਾਲਿਆ ਦੇਵਾ ਜੀ, ਕਿਣ ਕਿਣ ਜਗ ਨਿਰਚਾਲਿਆ ਦੇਵਾ ਜੀ, ਤੇਰੇ ਕੌਣ ਕੌਣ ਜੱਗ ਵਿੱਚ ਆ ਤਾਰੋ ਮਈਆ।
ਚਾਲਿਆ ਦੇਵਾ ਜੀ, ਜੱਗ ਵਿੱਚ ਕੌਣ ਕੌਣ ਤਾਰ ਮਈਆ।
ਭੱਟੀ ਸਾਹਿਬ ਨਾਲ ਆਪਾਂ ਬਾਕੀ ਗੱਲਬਾਤ ਕਰਦੇ ਹਾਂ ਜੀ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਜੀ?
Harbhajanbhatti ਜੀ।
ਅੱਛਾ ਜੀ। ਤੇ ਕਿਸ ਗਾਇਕੀ ਦੇ ਵਿੱਚ ਕਿਸ ਤਰ੍ਹਾਂ?
ਪਿੰਡ ਡੱਲ। ਸਰ, ਸ਼ੌਂਕ ਤੇ ਛੋਟੇ ਹੁੰਦੇ ਤੋਂ ਹੀ ਆਵੇ, ਆਪਣਾ ਕਲਾਸ ਫੈਲੋ ਵੀ, ਅਸੀਂ ਸਕੂਲੇ ਵੀ ਗਾਈ ਗਾਈ ਜਾਂਦੇ ਹਾਂ। ਪਰ ਚਲੋ 2001 ਦੇ ਵਿੱਚ ਮੇਰੀ ਕੈਸਟ ਵੀ ਹੋਈ ਸੀ ਅੱਠਾਂ ਗੀਤਾਂ ਦੀ, ਕੱਲ੍ਹ ਤੁਰ ਜਾਣਾ ਮਕਲਾਵੇ। ਉਹ ਬਾਅਦ ਅੱਠਵਾਂ ਨੰਬਰ ਹੋਇਆ ਸੀ ਮੇਰਾ, ਕੱਲ੍ਹ ਤੁਰ ਜਾਣਾ ਮਕਲਾਵੇ, ਤੇ ਉਹਨਾਂ ਦਾ ਇਹ ਅੱਜ ਫੇਰ ਚਿੱਤ ਕਰਦਾ।
ਜਿਹਾ ਮਾਹੌਲ ਜਿਹਾ ਬਣ ਜਾਂਦਾ ਵੀ ਜਿਸ ਤਰ੍ਹਾਂ ਪੂਰਾ ਕੋਈ ਪੰਜਾਬੀ ਕਲਾਕਾਰ ਤੇ ਇੱਕ ਪਿੰਡ ਦੇ ਵਿੱਚ ਉੱਠ ਕੇ ਤੇ ਆਪਣੇ ਘਰ ਦੇ ਵਿੱਚ ਗਾ ਰਿਹਾ।
ਹਾਂਜੀ ਹਾਂਜੀ, ਉਹ ਸਰ ਇਸ ਤਰ੍ਹਾਂ ਵੀ ਜਦੋਂ ਤੇ ਕਿਤੇ ਪੂਰੀ ਠਾਠ ਬਾਠ ਦੇ ਵਿੱਚ ਲੱਗੇ ਹੋਈਏ, ਫੇਰ ਤੇ ਪੂਰੇ ਰੰਗ ਬੱਝ ਜਾਂਦੇ ਆ ਤੇ ਲੋਕ ਵੀ ਚਲੋ ਪਿਆਰ ਕਰਦੇ ਆ। ਪਿੱਛੇ ਜਿਹੇ ਵੀ ਆਪਣਾ ਗੀਤ ਹੋਇਆ ਵਾ, ਮੈਂ ਚੱਲੀ ਪੇਕਿਆਂ ਨੂੰ, ਬਹੁਤ ਭਰਵਾਂ ਹੁੰਗਾਰਾ ਦਿੱਤਾ ਵੀਰਾਂ ਨੇ।
ਕਿਹੜਾ ਗੀਤ ਸੀ, ਸੁਣਾਓਗੇ ਦੋ?
ਮੈਂ ਚੱਲੀ ਪੇਕਿਆਂ ਨੂੰ ਸੁਣਾ ਦਿੰਦੇ ਆਂ। ਚਾਬੀਆਂ ਤੂੰ ਰੱਖ ਲਈਂ ਸਰ੍ਹਾਣੇ ਵੇ, ਮੈਂ ਚੱਲੀ ਪੇਕਿਆਂ ਨੂੰ। ਫੜ ਚਾਬੀਆਂ ਤੂੰ ਰੱਖ ਲਈਂ ਸਰ੍ਹਾਣੇ ਵੇ, ਮੈਂ ਚੱਲੀ ਪੇਕਿਆਂ ਨੂੰ। ਓ ਲਿਖ ਕੇ ਬਿਆਨ ਦੇ ਜਾ ਸਾਰੇ ਨੀ ਜੇ ਚੱਲੀ ਪੇਕਿਆਂ ਨੂੰ। ਇੱਥੇ ਲਿਖ ਕੇ ਬਿਆਨ ਦੇ ਜਾ ਸਾਰੇ ਨੀ ਜੇ ਚੱਲੀ ਪੇਕਿਆਂ ਨੂੰ।
ਟੋਟਲ ਕਿੰਨੇ ਗੀਤ ਜਿਹੜੇ ਮਾਰਕੀਟ ਦੇ ਵਿੱਚ ਆਏ ਤੇ ਕਿੰਨੀਆਂ ਕੈਸਟਾਂ ਆਈਆਂ?
ਅੱਠ ਪਹਿਲਾਂ ਆਏ ਸੀ ਜੀ, ਉਦੋਂ ਪ੍ਰਭ ਆਡੀਓ ਸੀ, ਤੇ ਇਹ ਜਿਹੜਾ ਇਹ ਗੀਤ ਆਪਣਾ ਚੱਲਣ ਡਿਆ ਹੈ ਨੈਟ ਤੇ, ਇਹ ਸਰ MMC company ਵੱਲੋਂ ਆ। ਤੇ ਹੁਣ ਜਿਹੜੇ ਦੋ ਗੀਤ ਆਪਣੇ ਰਿਲੀਜ਼ ਹੋਣ ਜਾ ਰਹੇ ਆ, ਇੱਕ ਆ ਪੁੱਤ ਪਰਦੇਸੋਂ ਆਇਆ ਤੇ ਇੱਕ ਆ ਰੌਲਾ ਜ਼ਮੀਨ ਜਾਇਦਾਦ ਦਾ ਹੀ।
ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੇ ਗੀਤ ਆ। ਪਹਿਲਾ ਗੀਤ ਵੀ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲਾ, ਤੇ ਹੁਣ ਵਾਲੇ ਵੀ ਜਿਹੜੇ ਦੋ ਗੀਤ ਸ਼ੂਟ ਹੋਣੇ ਆ, ਧੀਆਂ ਭੈਣਾਂ ਪਰਿਵਾਰ ਦੇ ਵਿੱਚ ਬਹਿ ਕੇ ਜਿਸ ਤਰ੍ਹਾਂ ਮਰਜ਼ੀ ਸੁਣੋ।
ਗਾਇਕੀ ਦੇ ਵਿੱਚ ਕਿਸ ਨੂੰ ਤੁਸੀਂ ਆਦਰਸ਼ ਕਿਸ ਨੂੰ ਮੰਨਦੇ ਹੋ, ਕਿਹੜਾ ਕਲਾਕਾਰ ਤੁਹਾਡਾ ਫੇਵਰੇਟ ਆ?
ਕਲਾਕਾਰ ਤਾਂ ਸਾਰੇ ਮਹਾਰਾਜ, ਜਿਵੇਂ ਬਲਕਾਰ ਨਖੀਲਾ ਜੀ ਆ, ਆਪਣੇ ਇਲਾਕੇ ਦੀ ਸ਼ਾਨ ਆ, ਭਾਈ ਸਰਬਜੀਤ ਬੁੱਗਾ ਹੈ, ਹੋਰ ਆਪਣੇ ਕੁਲਦੀਪ ਰੰਧਾਵਾ ਜੀ ਆ, ਰਾਜ ਟੱਲਗੜ੍ਹ ਵਾਲਾ ਬਹੁਤ ਵਧੀਆ ਕਲਾਕਾਰ ਆ ਸਾਰੇ ਹੀ।
ਹੁਣ ਕਿਸ ਤਰ੍ਹਾਂ ਹੁਣ ਅੱਗੇ ਵਧਣਾ ਚਾਹੁੰਦੇ ਹੋ ਕਿ ਜਾਂ ਸਲੋ ਸਲੋ ਚੱਲ ਹੀ?
ਨਹੀਂ ਜੀ, ਹਿੰਮਤ ਤੇ ਇਹੋ ਮਾਰਨ ਡਏ ਆ ਵੀ ਜਿਵੇਂ ਮਗਰ ਹੁਣ ਦੋ ਗੀਤ ਆ, ਉਹਨੂੰ ਸਾਲ 6 ਮਹੀਨੇ ਹੋਏ ਆਏ ਨੂੰ, ਹੁਣ ਮਗਰ ਫੇਰ ਦੋ ਗੀਤ ਸ਼ੂਟ ਕਰਨ ਡਏ, ਹਾੜੀ 'ਚ ਫੇਰ ਇੱਕ ਦੋ ਗੀਤ ਸ਼ੂਟ ਕਰਾਂਗੇ। ਪਰਮਾਤਮਾ ਦੇ ਅਗਾੜੀ ਤੇ ਪਬਲਿਕ ਦੇ ਅਗਾੜੀ ਇਹੋ ਹੀ ਬੇਨਤੀ ਆ ਵੀ ਚੰਗੇ ਗੀਤਾਂ ਨੂੰ ਸੁਣੋ, ਮਾੜਿਆਂ ਕਲਾਕਾਰਾਂ ਨੂੰ ਟਾਈਮ ਦਿਓ।
ਤੇ ਜਿਸ ਤਰ੍ਹਾਂ ਮੇਲਿਆਂ ਦੇ ਵਿੱਚ ਕੋਈ ਅਖਾੜਾ ਲਵਾਉਣਾ ਜਾਂ ਕੋਈ ਕਿਸੇ ਨੇ ਆਪਣੇ ਪ੍ਰੋਗਰਾਮ ਤੇ ਸੰਪਰਕ ਕਰਨਾ ਹੋਵੇ, ਉਹਨਾਂ ਦਾ ਵੀ ਪ੍ਰੋਗਰਾਮ ਤੁਸੀਂ ਅਟੈਂਡ ਕਰਦੇ ਹੋ?
ਹਾਂਜੀ ਹਾਂਜੀ, ਜੇ ਕੋਈ ਕਹੇ ਤੇ ਚਲੇ ਵੀ ਜਾਈਦਾ।
ਕਿੰਨੇ ਕੁ ਅਖਾੜੇ ਜਿਹੜੇ ਲਾਏ ਆ?
ਅਖਾੜੇ ਪਹਿਲਾਂ ਤੇ ਮੈਂ ਬੜੇ ਸਰ ਉਹਨਾਂ ਸਮਿਆਂ ਦੇ ਵਿੱਚ ਵੀ ਬੜੇ ਅਖਾੜੇ ਲਾਏ ਸੀ। ਉਦੋਂ ਆਪਣਾ ਬਲਕਾਰ ਨਖੀਲਾ ਜੀ 30-35 ਹਜ਼ਾਰ ਚ ਜਾਂਦੇ ਸੀ, ਮਗਰ ਅਸੀਂ ਵੀ 16-17 ਹਜ਼ਾਰ ਚ ਅਸੀਂ ਵੀ ਜਾਂਦੇ ਆ, ਤੇ ਸਾਡਾ ਉਦੋਂ ਤੋਰੀ ਫੁਲਕਾ ਵਧੀਆ ਚੱਲਦਾ ਸੀ ਤੇ ਬੜੀਆਂ ਸਟੇਜਾਂ ਕੱਢੀਆਂ, ਜੰਜਾਂ ਦੇ ਨਾਲ ਬਰਾਤੇ ਪੈਲਸਾਂ ਦੇ ਵਿੱਚ ਜਾਈਦਾ ਸੀ, ਤੇ ਉਹ ਮੁੜ ਕੇ ਫਿਰ ਮਗਰ ਬੋਲਣਾ ਹੀ ਉਸੇ ਤਰ੍ਹਾਂ ਹੀ ਉਹ ਵੀ। ਔਰ ਲਿਖਿਆ ਨਿੱਕੇ ਨਿੱਕੇ ਬਾਲਕੇ ਸਿਰ ਤੇ ਸੋਹਣਿਆ ਰੁਮਾਲ, ਲਿਖਿਆ ਨਿੱਕੇ ਨਿੱਕੇ ਬਾਲਕੇ ਸਿਰ ਤੇ ਸੋਹਣਿਆ ਰੁਮਾਲ। ਇਹਨਾਂ ਕਿਹੜੀ ਪੁਰੀ ਚ, ਨਾ ਕਿਹੜੀ ਪੁਰੀ ਚ, ਨਾ ਕਿਹੜੀ ਪੁਰੀ ਚ ਜਨਮ ਧਾਰਿਆ, ਕੀ ਆ ਇਨਕਾ ਨਾਮ। ਇਹਨਾਂ ਕਿਹੜੀ ਪੁਰੀ ਚ ਜਨਮ ਧਾਰਿਆ, ਕੀ ਆ ਇਨਕਾ ਨਾਮ। ਇਹਨਾਂ ਅਯੁੱਧਿਆਪੁਰੀ ਚ, ਨਾ ਅਯੁੱਧਿਆਪੁਰੀ ਚ, ਨਾ ਅਯੁੱਧਿਆਪੁਰੀ ਚ ਜਨਮ ਧਾਰਿਆ, ਰਾਮ ਲక్ష్ਮਣ ਇਨਕਾ ਨਾਮ। ਇਹਨਾਂ ਅਯੁੱਧਿਆਪੁਰੀ ਚ ਜਨਮ ਧਾਰਿਆ, ਰਾਮ ਲక్ష్ਮਣ ਇਨਕਾ ਨਾਮ। ਲਿਖਿਆ ਨਿੱਕੇ ਨਿੱਕੇ ਬਾਲਕੇ ਸਿਰ ਤੇ ਸੋਹਣਿਆ ਰੁਮਾਲ, ਲਿਖਿਆ ਛੋਟੇ ਛੋਟੇ ਬਾਲਕੇ ਸਿਰ ਤੇ ਸੋਹਣਿਆ ਰੁਮਾਲ।
ਓਏ ਨਾਂ ਕਿਹੜੀ ਪੁਰੀ ਚ, ਨਾਂ ਕਿਹੜੀ ਪੁਰੀ ਚ, ਨਾਂ ਕਿਹੜੀ ਪੁਰੀ ਚ ਜਨਮ ਧਾਰਿਆ, ਉਹ ਕੀ ਆ ਇਨਕਾ ਨਾਮ? ਇਹ ਨਾਂ ਕਿਹੜੀ ਪੁਰੀ ਚ ਜਨਮ ਧਾਰਿਆ, ਉਹ ਕੀ ਆ ਇਨਕਾ ਨਾਮ? ਇਹ ਨਾਂ ਅਯੁੱਧਿਆਪੁਰੀ ਚ, ਨਾਂ ਅਯੁੱਧਿਆਪੁਰੀ ਚ ਜਨਮ ਧਾਰਿਆ, ਰਾਮ ਲక్ష్ਮਣ ਇਨਕਾ ਨਾਮ। ਇਹ ਨਾਂ ਅਯੁੱਧਿਆਪੁਰੀ ਚ ਜਨਮ ਧਾਰਿਆ, ਰਾਮ ਲక్ష్ਮਣ ਇਨਕਾ ਨਾਮ। ਧਾਰਿਆ, ਰਾਮ ਲక్ష్ਮਣ ਇਨਕਾ ਨਾਮ।